ਮੈਂ ਤੁਹਾਨੂੰ ਪੁੱਛ ਰਿਹਾ ਜੀ ਆਪਣਾ ਬੇਟਾ ਕਿੱਥੇ ਹੈਗਾ ਕਿੱਥੇ ਗਿਆ ਆਪਣਾ ਬੇਟਾ ਦੱਸੋ ਦੱਸੋ ਹੁਕਮ ਲਾਓ ਉਹ ਮੈਂ ਹੁਕਮ ਤੇ ਲਾ ਦਿੰਨਾ ਸਰ ਜੀ ਮੈਂ ਤੁਹਾਨੂੰ ਪੁੱਛ ਲਗਾ ਆਪਣਾ ਬੇਟਾ ਕਿੱਥੇ ਗਿਆ ਜੀ ਆਪਣਾ ਬੇਟਾ ਕੰਮ ਗਿਆ ਜੀ ਦੱਸੋ ਹਾਂ ਜੀ ਕੰਮ ਗਿਆ ਕੰਮ ਗਿਆ ਕਿੱਥੇ ਮੈਂ ਤੁਹਾਨੂੰ ਤਾਂ ਹੀ ਪੁੱਛ ਰਿਹਾ ਮੇਰੇ ਵੀਰ ਆਪ ਕੰਮ ਕਿੱਥੇ ਗਿਆ ਹੈ ਤੁਹਾਡਾ ਬੋਣਾ ਜੇ ਕਿੱਥੇ ਗਿਆ ਦੱਸੋ ਕੰਮ ਤਾਂ ਦੱਸੋ ਤੁਸੀਂ ਕਿੱਥੇ ਕੰਮ ਗਿਆ ਮੈਨੂੰ ਪਤਾ ਨਹੀਂ ਪੂਰਾ ਉਹ ਕਿਤੇ ਕੰਮ ਗਿਆ ਮੈਂ ਤੁਹਾਨੂੰ ਉਹਦਾ ਨਾਮ ਦੱਸੋ ਕੀ ਹੈਗਾ ਬੇਟੇ ਦਾ ਆਪਣੇ ਦਾ ਮੈਨੂੰ ਗੱਲ ਦੱਸੋ ਨਾ ਪੂਰੀ ਗੱਲ ਕੀ ਹੈ ਮੈਂ ਤੁਹਾਨੂੰ ਪੂਰੀ ਗੱਲ ਦੱਸੂਗਾ ਮੇਰੇ ਵੀਰ ਜੀ ਮੈਂ ਤੁਹਾਨੂੰ ਮੇਨੂੰ ਨੰਬਰ ਦਿੱਤਾ ਗਿਆ ਮੈਂ ਤੁਹਾਨੂੰ ਕਾਲ ਕੀਤੀ ਇਹਨੇ ਮੈਂ ਤੁਹਾਨੂੰ ਤੁਹਾਨੂੰ ਪੂਰੀ ਜਾਣਕਾਰੀ ਦਊਗਾ ਮੈਂ ਸੰਤਾਏ ਪੁੱਛਿਆ ਉਹਦਾ ਨਾਮ ਦੱਸੋ ਇੱਕ ਵਾਰੀ ਆਪਣੇ ਪੁੱਤ ਦਾ ਨਾਮ ਮੈਂ ਦੱਸ ਦਊਗਾ ਮੈਨੂੰ ਗੱਲ ਸਮਝਾਤਾ ਦਿਓ ਨਾ ਵੀ ਕੀ ਗੱਲ ਹੈ ਤੁਸੀਂ ਥਾਣੇ ਤੋਂ ਬੋਲ ਰਹੇ ਹੋ ਮੰਨ ਗਿਆ ਮੈਂ ਦੇਖ ਲਿਆ ਪਛਾਣ ਲਿਆ ਪਰ ਕੋਈ ਕਾਰਨ ਤਾਂ ਹੋਊਗਾ ਨਾ ਤੁਸੀਂ ਫੋਨ ਮੈਨੂੰ ਕਰ

ਵੇਲੇ ਮੇਰਾ ਰੇਪ ਤੇ ਕੇਸ ਤੇ ਰੈਸ਼ ਕੀਤਾ ਹੈਗਾ ਉਹਨਾਂ ਨੇ ਉਹ ਮੁੰਡਿਆਂ ਨਾਲ ਘੁੰਮ ਰਿਆ ਸੀ ਇੱਕ ਤਿੰਨ ਮੁੰਡੇ ਹੋਰ ਇੱਕ ਤੁਹਾਡਾ بڑا ਬੇਟਾ ਹੈਗਾ ਸਣੀ ਅੱਛਾ ਹਾਂਜੀ ਰੇਪ ਤੇ ਕੇਸ ਤੇ ਬ੍ਰਿਚੇ ਗਏ ਨੇ ਤੇ ਕਿਧਰ ਰੇਪ ਕਰਤਾ ਉਹਨਾਂ ਨੇ ਵੀਰੇ ਮੇਰਾ ਕੁੜੀ ਦੇ ਨਾਲ ਕੋਈ ਜਨਾਹ ਦਾ ਕੇਸ ਤੇ ਬ੍ਰਿਚੇ ਨੇ ਭਾਈ ਜਾਨ ਕਿਹੜੇ ਥਾਣੇ ਤੋਂ ਸਦਰ ਥਾਣੇ ਨੂੰ ਗੱਲ ਕਰਦਾ ਵੈ ਸਦਰ ਥਾਣੇ ਤੋਂ ਸ਼ਹਿਰ ਕਿਹੜਾ ਤੁਹਾਡਾ ਚੰਡੀਗੜ੍ਹ ਤੋਂ ਗੱਲ ਕਰ ਰਹੇ ਆ ਸਦਰ ਥਾਣੇ ਤੋਂ ਗੱਲ ਕਰਦਾ ਪਿਆ ਅੱਛਾ ਅੱਛਾ ਸਤ ਜੀ ਚੰਡੀਗੜ੍ਹ ਸਦਰ ਥਾਣੇ ਤੇ ਗ੍ਰਿਫਤਾਰ ਕੀਤੇ ਆ ਹਾਂਜੀ ਹਾਂਜੀ ਹਾਂ ਤਾਂ ਫਿਰ ਹੁਣ ਦੱਸੋ ਹੁਣ ਹੁਕਮ ਲਾਓ ਕੀ ਸੇਵਾ ਹੈ ਹਾਂ ਕੋਲ ਤੁਸੀਂ ਦੱਸੋ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜੀ ਹੁਣ ਤੁਸੀਂ ਦੱਸੋ ਤੁਸੀਂ ਦੱਸੋ ਹੁਣ ਕੀ ਕਰਨਾ ਆਪਣੇ ਬੇਟੇ ਦਾ ਇਹ ਮੇਰੇ ਬੇਟੇ ਦਾ ਦੱਸੋ ਮੇਰੇ ਬੇਟੇ ਦਾ ਹੈ ਹੀ ਨਹੀਂ ਬੇਟਾ ਮੇਰਾ ਦਾਦਾ ਹੈ ਹੀ ਨਹੀਂ ਤੁਹਾਡਾ ਬੇਟਾ ਤੁਹਾਡਾ ਬੇਟਾ ਇੰਜ ਨਹੀਂ ਤੁਹਾਡਾ ਬੇਟਾ ਸ਼ਰੀਫ ਹੈਗਾ ਸੀ ਉਹਨੂੰ ਸੈਰ ਤੇ ਭਾਏ ਰੱਖਿਆ अच्छा ते मुंडे सी उन्होंने पर्चा करके आगे उन्होंने पर्चा करके आगे 60 स्टैंड थाने के अच्छा बाकीया नु ਛੱਡਤਾ एक नु ਛੱਡਤਾ ਛੱਡੇ 아니 ਉਹਨੂੰ ਸੈਰ ਤੇ ਭਾਇ ਰੱਖਿਆ ਜੀ ਤੁਹਾਡੇ ਬੇਟੀ ਰਸਾਨੀ ਫਿਰ ਫਿਰ ਦੱਸੋ ਉਹਨੂੰ ਛੱਡਣ ਦਾ ਕੀ ਕਰਨਾ ਹੁਣ ਹੁਕਮ ਲਾਓ ਕੁੜੀ ਆਪ ਸਮਝ ਨਹੀਂ ਆ ਰਹੀ ਹੁਣ ਤੁਸੀਂ ਦੱਸੋ ਹੁਣ ਕੀ ਕਰਨਾ ਮੈਂ ਤਾਂ ਸਮਝ ਆ ਰਹਾ ਹੁਣ ਮੈਨੂੰ ਤੁਸੀਂ ਦੱਸੋਗੇ ਮੈਂ ਤਾਂ ਹੀ ਕੋਈ ਹੱਲ ਕੱਢੂਗਾ ਹੁਣ ਅੱਛਾ ਮੈਂ ਨਾ ਮੈਂ ਤੁਹਾਨੂੰ ਵੀ ਪਤਾ ਹੈਗਾ ਫਿਰ ਕਿੰਨੇ ਨਾ ਚੱਲ ਜੂ ਕੰਮ ਤਨੂ ਬਰਾ ਬੋਲੋ ਬੋਲੋ ਕਿਦਾਂ ਚੱਲ ਜੂਗਾ ਹੁਣ ਉਹ ਹਾਲ ਤੱਕ ਡੜਨਾ ਹੀ ਪੈਣਾ ਨਾ ਹੁਣ ਤੁਸੀਂ ਦੱਸੋ ਜੇ ਫੋਨ ਕੀਤਾ ਤੇ ਕੀ ਕੀ ਹੁਕਮ ਹੈ ਹੁਣ ਦੱਸੋ 30000 ਉਹ ਤਾਂ ਦੱਸਦਾ ਮੈਂ 30000 ਭੇਜਿਓ ਕਿੱਥੇ ਭੇਜਾਂ ਬੋਲੋ ਤਨ ਮੈਂ ਨੰਬਰ ਤੇ ਦਿੰਦਾ ਜੀ ਆਪਾਂ ਪੇਟੀਮ ਕਰ ਦੋ ਕਿਉਂਕਿ ਪ੍ਰਿੰਟ ਕਰੋਗੇ ਮੇਰੇ ਤੋਂ ਤੁਸੀਂ ਭੇਜ ਦਿਓ ਪੇਟੀਮ ਕਰ ਦਿਓ ਹਾਂਜੀ ਤੁਸੀਂ ਭੇਜੋਗੇ ਵੀ 30000 ਕੇ ਮੈਂ ਭੇਜਾਂ ਕਉ ਤੁਸ ਤੁਹਾਡਾ ਬੇਟਾ ਭਰਿਆ ਹੈ ਮੈਂ ਕਿ ਤੂੰ ਤੁਹਾਨੂੰ ਭੇਜਣਾ ਭੇਜਨੇ ਤੁਸੀਂ ਨਹੀਂ ਭੇਜੇ ਮੈਂ ਭੇਜਨੇ ਤੁਹਾਨੂੰ ਠੱਗੀ ਤੁਸੀਂ ਕਰੋਗੇ ਤੇ ਅਸੀਂ ਕਿੱਦਾਂ ਭੇਜਾਂਗੇ ਠੱਗੀ ਤੁਸੀਂ ਕਰਦੇ ਹੋ ਪੁਲਿਸ ਦੀ ਫੋਟੋ ਲਾ ਕੇ ਠੱਗੀਆਂ ਕਰਦੇ ਹੋ